ਵੀਡੀਓ ਨੂੰ ਦੇਖਣ ਆਏ ਸਾਰੇ ਸੱਜਣਾਂ ਦਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਕੋਈ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਇਸ WhatsApp number ਤੇ ਆਪਣੀ ਡਿਟੇਲ ਭੇਜ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਮਾਰਵਾੜੀ ਨਸਲ ਦੀ ਘੋੜੀ। ਘੋੜੀ ਦੀ ਹਾਈਟ ਉਨਾਹਠ ਇੰਚ ਹੈ ਜੀ ਅਤੇ ਘੋੜੀ ਕਿੰਗ ਸ਼ੇਰਾ ਘੋੜਾ ਜੋ ਕਿ ਨਾਭੇ ਖੜਾ ਇਸ ਵਕਤ, ਉਸ ਤੋਂ ਅੱਠ ਮਹੀਨੇ ਦੀ ਗੱਭਣ ਪਾਸ ਆ, ਮਾਲਕਾਂ ਵੱਲੋਂ ਚੈੱਕ ਕੀਤੀ ਹੋਈ ਆ ਤੇ ਘੋੜੀ ਪਟਿਆਲੇ ਖੜੀ ਆ ਜੀ। ਫੋਟੋਆਂ ਤੁਸੀਂ ਦੇਖ ਹੀ ਸਕਦੇ ਹੋ, ਨਾਲ ਆਪਾਂ ਘੋੜੀ ਦੀ ਵੀਡੀਓ ਵੀ ਚਲਾ ਦਾਂਗੇ ਤੇ ਤੁਸੀਂ ਆਪਣੀ ਗੱਲਬਾਤ ਮਾਲਕਾਂ ਦੇ ਨਾਲ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਤੇ ਕਰ ਸਕਦੇ ਹੋ ਜੀ। ਸੋ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਆਪਣੀ ਡਿਟੇਲ ਮੇਰੇ WhatsApp number ਤੇ ਭੇਜ ਸਕਦੇ ਹੋ ਜੀ। ਧੰਨਵਾਦ ਜੀ।